ਇੱਥੋਂ ਤੁਰਿਆ ਭਾਈ ਜੈਤਾ ਅਗਲੀ ਮੰਜ਼ਿਲ ਨੂੰ, ਤੇ ਸੇਵਾ ਕਾਰ ਬੁਲੰਦਾ ਖੱਟਿਆ ਖੂਬ ਖਜ਼ਾਨਾ। ਲਓ ਭਾਈ ਜੈਤਾ ਜੀ ਇੱਥੋਂ ਰਵਾਨਾ ਹੋ ਗਏ ਨੇ ਤੇ ਮੰਜ਼ਿਲ ਤੈਅ ਕਰਦੇ ਕਰਦੇ ਅੰਬਾਲੇ ਲਾਗੇ ਪਹੁੰਚ ਗਏ। ਹੁਕਮ ਹੋ ਗਿਆ, ਕੋਈ 3 ਕੁ ਵਜੇ ਤੱਕ ਆਪ ਜੀ ਦੇ ਸਾਹਮਣੇ ਇਤਿਹਾਸ ਦੇ ਵਰਕੇ ਪੇਸ਼ ਕਰਨੇ ਨੇ, ਕਿਉਂਕਿ ਪਹਿਲਾਂ ਸਮਾਂ ਨਹੀਂ ਦੱਸਿਆ ਗਿਆ। ਤੋ ਮੈਂ ਸੰਖੇਪ ਜਿਹੇ ਸ਼ਬਦਾਂ ਵਿੱਚ ਇੱਕ ਜਾਂ ਦੋ ਕਵਿਤਾਵਾਂ ਕਹਿ ਕੇ ਸਮਾਪਤੀ ਕਰਨ ਦਾ ਯਤਨ ਕਰਾਂਗਾ। ਤੋ ਅੰਬਾਲੇ ਲਾਗੇ ਆਏ, ਇੱਕ ਦਰਗਾਹੀ ਸ਼ਾਹ ਰਹਿੰਦਾ ਸੀ ਫਕੀਰ, ਉਹਦੇ ਕੋਲ ਗਏ। ਉਹਨੇ ਵੀ ਨੌਵੇਂ ਪਾਤਸ਼ਾਹ ਦੇ ਪਵਿੱਤਰ ਸੀਸ ਦੇ ਦਰਸ਼ਨ ਕੀਤੇ ਤੇ ਕਹਿੰਦਾ, ਹੁਣ ਅੱਗੇ ਕਿੱਥੇ ਜਾ ਰਿਹਾ? ਕਹਿੰਦਾ, ਆਨੰਦਪੁਰ ਸਾਹਿਬ ਨੂੰ। ਉਹ ਦਰਗਾਹੀ ਸ਼ਾਹ ਫਕੀਰ ਨੇ ਭਾਈ ਜੈਤੇ ਨੂੰ, ਉਹਨੇ ਆਖਿਆ, ਭਾਈ ਜੈਤਾ ਜੀ, ਮੈਂ ਤੁਹਾਨੂੰ ਵੀ ਨਮਸਕਾਰ ਕਰਦਾ ਕਿ ਤੁਸੀਂ ਏਡੀ ਵੱਡੀ ਕੁਰਬਾਨੀ ਕੀਤੀ ਆ ਕਿ ਸੱਚੇ ਪਾਤਸ਼ਾਹ ਦਾ ਪਵਿੱਤਰ ਸੀਸ ਨਹੀਂ ਰੋਲਣ ਦਿੱਤਾ। ਪਰ ਇੱਕ ਵਾਰੀ ਜਦੋਂ ਆਨੰਦਪੁਰ ਸਾਹਿਬ ਜਾਵੇਂ ਤੇ ਗੋਬਿੰਦ ਰਾਏ ਦੇ ਚਰਨਾਂ ਦੇ ਵਿੱਚ ਜਾ ਕੇ ਬੇਨਤੀ ਕਰ ਦੀਂ, ਉਹ ਤਿਲਕ ਜੰਜੂ ਦੀ ਖਾਤਰ ਆਪਣੇ ਪਿਤਾ ਦੀ ਕੁਰਬਾਨੀ ਦੇਣ ਵਾਲੇ ਦੀ, ਜਿਸ ਨੇ ਆਪਣੇ ਪਿਤਾ ਦੀ ਕੁਰਬਾਨੀ ਦੇ ਦਿੱਤੀ, ਜਿੰਨਾ ਚਿਰ, ਕਹਿੰਦਾ, ਮੈਂ ਉਹਨਾਂ ਦੇ ਦਰਸ਼ਨ ਨਹੀਂ ਕਰ ਲੈਂਦਾ ਨਾ, ਤੇ ਮੈਂ ਓਨਾ ਚਿਰ ਪ੍ਰਾਣ ਨਹੀਂ ਤਿਆਗਣੇ। ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਇੱਥੋਂ ਭਾਈ ਜੈਤਾ ਜੀ ਤੁਰੇ, ਕੀਰਤਪੁਰ ਸਾਹਿਬ ਪਹੁੰਚ ਗਏ, ਸੁਨੇਹਾ ਭੇਜ ਦਿੱਤਾ ਗਿਆ। ਜਦੋਂ ਗੋਬਿੰਦ ਰਾਏ ਜੀ ਨੂੰ ਪਤਾ ਲੱਗਾ ਕਿ ਭਾਈ ਜੈਤਾ ਜੀ ਸੀਸ ਲੈ ਕੇ ਪਹੁੰਚ ਚੁੱਕੇ ਨੇ, ਇੱਕ ਪਾਲਕੀ ਤਿਆਰ ਕੀਤੀ ਗਈ। ਮਾਤਾ ਨਾਨਕੀ ਜੀ, ਮਾਤਾ ਗੁਜਰੀ ਜੀ ਨਾਲ ਨੇ, ਸੰਗਤਾਂ ਨਾਲ ਨੇ, ਪਾਲਕੀ ਲੈ ਕੇ ਕਹਿੰਦੇ ਕੀਰਤਪੁਰ ਸਾਹਿਬ ਪਹੁੰਚੇ ਨੇ। ਤੇ ਭਾਈ ਜੈਤਾ ਜੀ ਨੇ ਜਿਸ ਵਕਤ ਅੱਜ ਨੌਵੇਂ ਪਾਤਸ਼ਾਹ ਦਾ ਸੀਸ ਗੋਬਿੰਦ ਰਾਏ ਦੇ ਸਪੁਰਦ ਕੀਤਾ, ਭੇਟ ਕੀਤਾ ਨਾ, ਅੱਜ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਸੀਸ ਦੇ ਦਰਸ਼ਨ ਕੀਤੇ ਤੇ ਨਾਲ ਹੀ ਭਾਈ ਜੈਤੇ ਨੂੰ ਘੁੱਟ ਕੇ ਛਾਤੀ ਦੇ ਨਾਲ ਲਾ ਲਿਆ। ਉਹ ਵਰ ਦਿੱਤਾ, ਕਹਿੰਦੇ ਰੰਗਰੇਟੇ ਗੁਰ ਕੇ ਬੇਟੇ, ਕਹਿੰਦੇ ਤੁਸੀਂ ਤੇ ਬੇਟੇ ਹੋਣ ਦਾ ਫਰਜ਼ ਨਿਭਾਇਆ ਭਾਈ ਜੈਤਾ ਜੀ, ਪਰ ਇੱਕ ਵਾਰੀ ਸੰਗਤਾਂ ਨੂੰ ਦੱਸੋ ਕਿ ਕਿਵੇਂ ਸਿੱਖਾਂ ਨੂੰ ਤੇ ਨੌਵੇਂ ਪਾਤਸ਼ਾਹ ਨੂੰ ਸ਼ਹੀਦ ਕੀਤਾ ਗਿਆ। ਭਾਈ ਜੈਤੇ ਜੀ ਦੀਆਂ ਅੱਖਾਂ ਵਿੱਚੋਂ ਹੰਝੂ ਆ ਗਏ। ਦਸਵੇਂ ਪਾਤਸ਼ਾਹ ਨੂੰ ਭਾਈ ਜੈਤਾ ਦੱਸਦਾ ਏ, ਰੋ ਰੋ ਗਲਾ ਭਰ ਗਿਆ, ਨੈਣੋਂ ਨੀਰ ਵਹਾਇਆ। ਕਹਿੰਦਾ, ਮੇਰੀ ਜੀਭਾਂ ਨਹੀਂ ਦੱਸ ਸਕਦੀ ਸੱਚੇ ਪਾਤਸ਼ਾਹ, ਜੋ ਔਰੰਗਜ਼ੇਬ ਨੇ ਦਿੱਲੀ ਜ਼ੁਲਮ ਕਮਾਇਆ, ਸਖਤ ਪਿੰਜਰੇ ਦੇ ਵਿੱਚ ਨੌਵੇਂ ਗੁਰ ਨੂੰ ਰੱਖਿਆ ਏ, ਕਰਕੇ ਜ਼ਖਮ ਪਿੰਡੇ ਤੇ ਲੂਣ ਜ਼ਾਲਮਾਂ ਪਾਇਆ। ਭਾਈ ਸਤੀ ਦਾਸ ਨੂੰ ਰੂੰ ਦੇ ਵਿੱਚ ਲਪੇਟ ਕੇ ਪਾ ਕੇ ਤੇਲ ਮਿੱਟੀ ਦਾ ਦੁਸ਼ਟਾਂ ਲਾਂਬੂ ਲਾਇਆ। ਭਾਈ ਮਤੀ ਦਾਸ ਨੂੰ ਨਾਲ ਆਲੇ ਦੇ ਚੀਰਿਆ, ਖੂਨ ਫੁਹਾਰੇ ਚੱਲੇ, ਕਿਸੇ ਨੂੰ ਤਰਸ ਨਾ ਆਇਆ। ਬਈ ਤੇਗ ਚ ਉੱਬਲ ਉੱਬਲ ਕੇ ਸਿੱਖ ਸ਼ਹੀਦੀ ਪਾ ਗਿਆ, ਜਪਿਆ ਸਤਿਨਾਮ ਨਾ ਵੱਟ ਮੱਥੇ ਤੇ ਪਾਇਆ।